ਹੋ ਇੱਕ ਰਾਵਣ ਨੂੰ ਜਾਲ ਕੇ ਤਾਂ ਕੁਝ ਬਣਨਾ ਨਹੀਂ, ਇੱਥੇ ਲੱਖਾਂ ਰਾਵਣ ਹੋ ਗਏ, ਕੌਣ ਜਲਾਊਗਾ? ਇੱਥੇ ਵੱਡੀਆਂ ਵੱਡੀਆਂ ਜੋਕਾਂ ਖੂਨ ਪੀਣੀਆਂ ਨੇ, ਇੱਥੇ ਵੱਡੀਆਂ ਵੱਡੀਆਂ ਜੋਕਾਂ ਖੂਨ ਪੀਣੀਆਂ ਨੇ। ਹਾਏ ਲੂਣ ਛਿੜਕ ਕੇ ਕਿਹੜਾ ਮਾਸ ਤੋਂ ਲਾਹੂਗਾ? ਇੱਕ ਰਾਵਣ ਨੂੰ ਜਾਲ ਕੇ ਤਾਂ ਕੁਝ ਬਣਨਾ ਨਹੀਂ, ਇੱਥੇ ਲੱਖਾਂ ਰਾਵਣ ਹੋ ਗਏ, ਕੌਣ ਜਲਾਊਗਾ? ਧੀਆਂ ਭੈਣਾਂ ਦੀ ਇੱਜ਼ਤ ਇੱਥੇ ਸ਼ਰੇਆਮ ਹੀ ਲੁੱਟ ਹੋਵੇ, ਭਾਈ ਦਾ ਇੱਥੇ ਭਾਈ ਵੈਰੀ, ਉਹ ਵੀ ਨਾ ਇੱਕ ਜੁੱਟ ਹੋਵੇ। ਬਿਨਾਂ ਖੌਫ ਤੋਂ ਫਿਰਨ ਦਰਿੰਦੇ, ਹਾਏ ਬਿਨਾਂ ਖੌਫ ਤੋਂ ਫਿਰਨ ਦਰਿੰਦੇ, ਗਲ ਕਿਹੜਾ ਰੱਸੇ ਪਾਊਗਾ? ਹਾਏ ਇੱਕ ਰਾਵਣ ਨੂੰ ਜਾਲ ਕੇ ਤਾਂ ਕੁਝ ਬਣਨਾ ਨੀ, ਇੱਥੇ ਲੱਖਾਂ ਰਾਵਣ ਹੋ ਗਏ, ਕੌਣ ਜਲਾਊਗਾ? ਹੋ ਪੈਸਾ ਪੈਸਾ ਕਰਦੇ ਫਿਰਦੇ, ਮੱਤ ਪੈਸੇ ਨੇ ਮਾਰੀ। ਜਾਤਾਂ ਪਾਤਾਂ ਵਾਲੀ ਉੱਤੋਂ ਬੈਠੇ ਲਾਈ ਬਿਮਾਰੀ, ਜਾਤਾਂ ਪਾਤਾਂ ਵਾਲੀ ਉੱਤੋਂ ਬੈਠੇ ਲਾਈ ਬਿਮਾਰੀ। ਹਾਏ ਮਨ ਦੀ ਸੋਚ ਵੀ ਗੰਦੀ ਹੋ ਗਈ, ਮਨ ਦੀ ਸੋਚ ਵੀ ਗੰਦੀ ਹੋ ਗਈ, ਕੌਣ ਇਲਾਜ ਕਰਾਊਗਾ? ਇੱਕ ਰਾਵਣ ਨੂੰ ਜਾਲ ਕੇ ਤਾਂ ਕੁਝ ਬਣਨਾ ਨੀ, ਇੱਥੇ ਲੱਖਾਂ ਰਾਵਣ ਹੋ ਗਏ, ਕੌਣ ਜਲਾਊਗਾ? ਉਹ ਖਾਲਿਸਤਾਨ ਬਣਾਉਣਾ ਹੁਣ ਤਾਂ ਬੜਾ ਜ਼ਰੂਰੀ ਹੋਇਆ, ਸਮੇਂ ਦੀਆਂ ਸਰਕਾਰਾਂ ਨੇ ਤਾਂ ਆਪਣਾ ਬੂਹਾ ਢੋਇਆ, ਸਮੇਂ ਦੀਆਂ ਸਰਕਾਰਾਂ ਨੇ ਤਾਂ ਆਪਣਾ ਬੂਹਾ ਢੋਇਆ। ਉਹ ਸਿੱਧੂਪੁਰੀਆ ਪ੍ਰੀਤ ਆਖਦਾ, ਸਿੱਧੂਪੁਰੀਆ ਪ੍ਰੀਤ ਆਖਦਾ, ਮੇਰੇ ਦੇਸ਼ ਨੂੰ ਕੌਣ ਬਚਾਊਗਾ? ਇੱਕ ਰਾਵਣ ਨੂੰ ਜਾਲ ਕੇ ਤਾਂ ਕੁਝ ਬਣਨਾ ਨੀ, ਇੱਥੇ ਲੱਖਾਂ ਰਾਵਣ ਹੋ ਗਏ, ਕੌਣ ਜਲਾਊਗਾ? ਇੱਥੇ ਲੱਖਾਂ ਰਾਵਣ ਫਿਰਦੇ, ਕੌਣ ਜਲਾਊਗਾ? ਧੰਨਵਾਦ।